ਇਹ ਇੱਥੇ ਰੱਖ ਦੇ ਬੈੱਡ ਤੇ। ਕੀ ਹੈ ਇਹ 'ਚ? ਕੋਈ ਨਹੀਂ, ਵਿੱਚ ਹੀ ਰੱਖ ਦਿਆਂਗੇ। ਹੌਲੀ ਹੌਲੀ ਆਪਾਂ ਸਾਰਾ ਸਮਾਨ ਕੇਰਾਂ ਉੱਥੇ ਟਿਕਾਉਂਦੇ ਹਾਂ ਤੇ ਫਿਰ ਆਥਣੇ ਜਾ ਕੇ ਕਰਾਂਗੇ ਸੈੱਟ। ਤੇ ਮੇਰੇ ਤਾਂ ਢੂਈ 'ਚ ਹੋਈ ਜਾਂਦਾ ਪੇਨ, ਮੈਂ ਤਾਂ ਪਈ ਹਾਂ। ਸਹਿਜ ਸਹਿਜ ਦਾ ਡੈਡੀ ਕੇਰਾਂ ਚੱਕ ਧਰ ਕਰੀ ਜਾਂਦੇ ਆ। ਬਹੁਤ ਜ਼ਿਆਦਾ ਖਿਲਾਰਾ ਪਿਆ ਹੋਇਆ, ਤੁਹਾਨੂੰ ਪਤਾ ਹੀ ਆ ਨਾ, 7-8 ਮਹੀਨੇ ਹੋ ਗਏ ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਮਨਜ਼ੂਰੀ ਮਿਲੀ ਹੈ ਜੀ ਆਪਾਂ ਨੂੰ ਸਮਾਨ ਧਰਨ ਦੀ। ਤੇ ਚਲੋ ਆਪਣਾ ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਕਾਰੋਬਾਰ 'ਚ ਵਾਧਾ ਕਰੇ ਪਰਮਾਤਮਾ। ਤੁਹਾਡੇ ਭੈਣ ਭਰਾਵਾਂ ਦੀ ਆਸ ਨਾਲ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ।
ਕਿੰਨੇ ਕਬੂਤਰ ਹੋਇਆ?
ਕੋਈ ਨਹੀਂ, ਫਿਰ ਕਰਦੇ ਹਾਂ, ਥੱਲੇ ਰੱਖ ਦੇ ਤੂੰ। ਤੇ ਹੌਲੀ ਹੌਲੀ ਸਾਰਾ ਆਪਾਂ ਚੱਕ ਲਿਆ ਸਮਾਨ। ਸਾਰਾ ਦਿਖਾਈ ਪੁੱਤਾ ਕੈਮਰਾ ਨੇੜੇ ਕਰਕੇ। ਚੱਲ ਰਹਿਣ ਦੇ, ਰਹਿਣ ਦੇ, ਫਿਰ ਚੱਕਦੇ ਹਾਂ। ਉਹ ਪਰੇ ਤੇ ਚੱਕ ਲਾ ਕੁਛ ਤੇ ਕੁਛ ਆ ਪਏ, ਜਦੋਂ ਦੋਨੇ ਪਾਸੇ ਚੱਕ ਲੈਣਾ ਤੇ ਉਹਦੇ ਵਿੱਚ ਰੱਖ ਦੇ।
ਆ ਚਾਦਰ ਜੀ ਤੇ ਧਰ ਦੇ ਦੂਜੇ ਦੀ।
ਇਹ ਤੇ ਤਾਂ ਜੀਤੂ ਬਾਹਲਾ ਰੇਤਾ।
ਇਹਨੂੰ ਲੈਣ ਦੇ ਕਰਾਂ ਚਾਦਰ।
ਇਹਨੂੰ ਨਾ ਹੀ ਛੇੜੇ ਦਾ, ਮਸਾਲੇ ਨਾਲ ਸਾਰੀ ਭਰੀ ਪਈ ਹੈ। ਇਹਦੇ ਤੇ ਧਰ ਲਓ। ਆਹ ਇਹਦੇ ਤੇ ਕਰਿਆ ਤੇਰੇ ਚਾਚੇ ਨੇ ਸੂਤ। ਉਹ ਬਾਈ ਵਾਲੇ ਪਾਸੇ ਨੂੰ ਰੱਖ ਦੇ, ਨਾਲ ਹੀ ਲੱਗ ਜਾਣਗੇ। ਹਾਂ।
ਨਿਆ ਲਾ ਲੈ।
ਧਰੀਆ।
ਨਾ ਧਰ ਦੇ। ਖੋਲ ਬਾਹਰ।
ਹੈ ਬਾਹਰ ਖੋਲ ਪੁੱਤ ਮੂੰਹ।
ਲੋੜ ਨਹੀਂ ਹੈ
ਫੜ ਲੈ, ਫੜ ਲੈ, ਫੜ ਲੈ, ਫੜ ਲੈ। ਬਸ ਲੜ ਮੋੜ ਦੇ ਤੂੰ ਪੁੱਤ। ਉਹ ਪਰੇ ਰੱਖ ਦੇ। ਇਹ ਪਰਲੇ ਪਾਸੇ ਥੱਲੇ ਰੱਖ ਦੇ ਨਾ ਉਧਰ। ਉਹ ਉੱਤੇ ਧਰ ਦੇ ਉਹ। ਇਹ ਚ ਕੁਛ ਹੋਰ ਆ।
ਬਾਹਰ ਇਹ ਉਹ ਆ ਬੰਦੇ।
ਉਧਰ ਹੀ ਫੜਾ ਦੇ, ਬਟਨਾਂ ਵਾਲੇ 'ਚ ਹੀ ਰੱਖ ਦੇ ਤੇ ਸੂਟਾਂ ਵਾਲੇ ਤੇ ਕੋਟਾਂ ਵਾਲੇ ਬਟਨ ਆ।
ਆ ਉਰੇ ਰੱਖ ਦੇ ਨੂੰ।
ਇਹ ਹਿਲਦਾ ਕਾਹਤੋਂ ਸਟੈਂਡ ਜਿਹਾ?
ਹੈਂ?
ਐਂ ਕਾਹਤੋਂ ਕਰਦਾ?
ਉਹ ਤਾਂ ਲੱਗੂਗਾ ਇਹ ਥੱਲੇ ਤੋਂ।
ਇੱਕ ਪਾਸੇ ਨੂੰ ਲੰਮੀਆਂ ਲਾ ਦਿੰਦਾ ਪੁੱਤ, ਫਿਰ ਨਾਲ ਕੋਈ ਹੋਰ ਚੀਜ਼ ਰੱਖ ਦਿੰਦੇ।
ਮੈਂ ਤਾਂ ਹੀ ਲਾਈ ਆ।
ਉਰੇ ਨੂੰ ਲਾਇਆ ਸਾਰ ਤੂੰ ਚੌੜੇ ਲੋਟ ਨਾ ਚੀਜ਼, ਲੰਮੇ ਲੋਟ ਐ ਚਿਣਦੀ ਦੇਖੀ, ਐਸ ਲੋਟ ਆਏ ਆਏ।
ਹਾਂ।
ਹਾਂ, ਉਰੇ ਨੂੰ ਲੈ ਆਈ।
ਨਹੀਂ, ਇਹ ਤਾਂ ਮੈਂ ਆਈ ਫਿਰ।
ਚਲ ਕੋਈ ਨਹੀਂ, ਰੱਖ ਦੇ।
ਮੈਂ ਗੇਮ ਨਹੀਂ
ਸਾਰੇ ਬਟਨ ਟਿਕ ਜਾਣਗੇ ਨਾ ਦਰਾਜ਼ 'ਚ।
ਹਾਂ ਮੰਮਾ, ਬਹੁਤ ਵੱਡੀ ਕਰਾ। ਇਹ ਦੇਖੀ ਆਈ ਸੀ।
ਸਾਰਾ ਸਮਾਨ ਟਿਕਾ ਲਿਆ ਦੁਕਾਨ 'ਚ ਤੇ ਹਲੇ ਆਪਾਂ ਕੁਛ ਨਵਾਂ ਸਮਾਨ ਲੈ ਕੇ ਆਉਣਾ ਹੈ ਨਾ। ਤੇ ਬਾਕੀ ਵਧੀਆ ਜੀ, ਵਾਹਿਗੁਰੂ ਦੀ ਕਿਰਪਾ ਨਾਲ ਜੋ ਕੰਮ ਰੁਕ ਗਿਆ ਸੀ, ਬਹੁਤ ਸੋਹਣਾ ਵਧੀਆ ਹੋ ਗਿਆ। ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਝ ਹੋ ਜਾਂਦਾ ਜੀ। ਉਹ 'ਤੇ ਭਰੋਸਾ ਰੱਖ ਕੇ ਤਾਂ ਆਪਾਂ ਵੱਡੀ ਤੋਂ ਵੱਡਾ ਕੰਮ ਵੀ ਹੱਥ 'ਚ ਲੈ ਕੇ ਜਿੱਤ ਸਕਦੇ ਹਾਂ। ਤੇ ਸ਼ਾਮ ਦੇ ਹੋ ਗਏ ਹੋਣੇ ਆ 7:30 ਦਾ ਟਾਈਮ ਤੇ ਇਸ ਟਾਈਮ ਆਪਾਂ ਜਾ ਰਹੇ ਸੀ ਗਾਂਹ ਘਰੇ, ਰੋਟੀ ਰਾਟੀ ਬਣਾਉਣੇ ਆ, ਸਬਜ਼ੀ ਬਣਾਉਣੇ ਆ। ਤੇ ਬਾਕੀ ਵਧੀਆ ਜੀ ਹੈ ਨਾ, ਤੁਸੀਂ ਸਾਥ ਦੇ ਰਹੇ ਹੋ ਤੇ ਅੱਗੇ ਵੀ ਤੁਸੀਂ ਇੱਦਾਂ ਹੀ ਸਾਥ ਦਿੰਦੇ ਰਹੋ। ਸਾਰਾ ਸ਼ਟਰ ਲਾ ਰਹੇ ਆ ਭਾਜੀ ਤੁਹਾਡੇ ਉੱਧਰੋਂ ਤੇ ਮੈਂ ਫਲੀਆਂ ਕੱਟ ਕੇ ਹਟੀ ਸੀ, ਬਸ ਹੁਣ ਜਾ ਕੇ ਮੈਂ ਸਬਜ਼ੀ ਨੂੰ ਤੜਕਾ ਲਾਉਣਾ। ਤੇ ਚਲੋ ਜੀ, ਫਿਰ ਆਪਾਂ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਤੇ ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਤੇ ਅੱਗੇ ਤੁਹਾਨੂੰ ਕੱਪੜਿਆਂ ਸੰਬੰਧੀ ਬਹੁਤ ਵਧੀਆ ਬਲੌਗ ਵੇਖਣ ਨੂੰ ਮਿਲਣਗੇ। ਹੁਣ ਆਪਣੇ ਸਾਰੇ ਬਲੌਗ ਆਪਾਂ ਦੁਕਾਨ ਤੋਂ ਹੀ ਪਾਇਆ ਕਰਾਂਗੇ, ਘਰੋਂ ਤਾਂ ਘੱਟ ਹੀ ਪਾਇਆ ਕਰਾਂਗੇ। ਚਲੋ ਜੀ, ਬਾਰੀ ਖੋਲ੍ਹਦੇ ਆ, ਆਉਨੇ ਆ।